ਆਪਾਂ ਘਰੋਂ ਚੱਲੇ ਹਾਂ, ਗੁਰੂ ਘਰ ਵਿੱਚ ਆਏ ਹਾਂ, ਪਰ ਕੀ ਸਰੀਰਕ ਪੈਂਡੇ ਨਾਲ ਚੱਲ ਕੇ ਆਇਆ ਸਾਡਾ ਉਸ ਮਾਲਕ ਦੇ ਘਰ ਤੱਕ ਸਾਨੂੰ ਲੈ ਕੇ ਜਾਏਗਾ? ਜਾਂ ਅਸੀਂ ਇਹ ਆਖੀਏ ਵੀ ਬਸ ਅਸੀਂ ਚੱਲ ਕੇ ਇੱਥੇ ਆ ਗਏ ਹਾਂ ਤੇ ਅਸੀਂ ਹੁਣ ਪੂਰਨ ਹੋ ਗਏ ਹਾਂ। ਸਰੀਰਕ ਪੈਂਡਾ ਕੋਈ ਸਾਰੀ ਜ਼ਿੰਦਗੀ ਵੀ ਤੈਅ ਕਰੇ। ਸਾਹਿਬ ਦੀ ਪਾਵਨ ਬਾਣੀ ਦਾ ਇੱਕ ਬਚਨ ਹੈ, ਪਾਤਸ਼ਾਹ ਕਹਿੰਦੇ ਨੇ, ਸਤਿਗੁਰ ਕੀ ਪ੍ਰਤੀਤ ਨਾ ਆਈਆ, ਸ਼ਬਦ ਨਾ ਲਾਗੋ ਭਾਉ। ਜੇ ਸਤਿਗੁਰ ਦੀ ਪ੍ਰਤੀਤ ਪਿਆਰ ਅੰਦਰ ਨਹੀਂ ਬਣਿਆ, ਤੇ ਪਾਤਸ਼ਾਹ ਕਹਿੰਦੇ ਨੇ ਸਤਿਗੁਰ ਕੀ ਪ੍ਰਤੀਤ ਨਾ ਆਈਆ, ਸ਼ਬਦ ਨਾ ਲਾਗੋ ਭਾਉ। ਗੁਰੂ ਦੇ ਉਪਦੇਸ਼ ਨਾਲ ਪਿਆਰ ਨਹੀਂ ਬਣਿਆ, ਉਸ ਨੂੰ ਸੁਖ ਨਾ ਉਪਜੈ ਭਾਵੇਂ ਸੋ ਗੇੜਾ ਆਵੋ ਜਾਓ। ਸਭ ਕਹਿੰਦੇ ਨੇ ਉਹਨੂੰ ਆਤਮਿਕ ਸੁਖ ਨਹੀਂ ਮਿਲ ਸਕਦਾ, ਭਾਵੇਂ ਉਹ ਸੌ ਗੇੜੇ ਦਿਨ ਵਿੱਚ ਲਾ ਲਏ। ਇਹ ਜਿਹੜਾ ਪੈਂਡਾ ਹੈ ਨਾ ਗੁਰੂ ਦੇ ਨਾਲ ਚੱਲਣ ਦਾ, ਜੁੜਨ ਦਾ, ਇਹ ਸੁਰਤੀ ਕਰਕੇ ਤੈਅ ਹੋਣਾ ਹੈ। ਗੁਰੂ ਨਾਨਕ ਸਾਹਿਬ ਜੀ ਦੇ ਬਚਨ ਯਾਦ ਰੱਖੀਏ। ਸਾਹਿਬ ਕਹਿੰਦੇ ਨੇ ਸ਼ਬਦ ਗੁਰੂ ਸੁਰਤ ਧੁਨ ਚੇਲਾ। ਸ਼ਬਦ ਮੇਰਾ ਗੁਰੂ ਹੈ ਤੇ ਸੁਰਤ ਜਿਹੜੀ ਹੈ ਉਹ ਉਸ ਧੁਨ ਦੀ, ਉਸ ਰੱਬੀ ਪੈਗਾਮ ਦੀ ਚੇਲਾ ਹੈ। ਸਰੀਰ ਨੂੰ ਸਤਿਗੁਰ ਨੇ ਚੇਲਾ ਨਹੀਂ ਆਖਿਆ, ਸੁਰਤ ਨੂੰ ਚੇਲਾ ਆਖਿਆ। ਇਹਦਾ ਮਤਲਬ ਹੈ ਸੁਰਤੀ ਕਰਕੇ ਪੈਂਡਾ ਤੈਅ ਕਰਨਾ ਰੱਬ ਦੇ ਘਰ ਦਾ, ਪ੍ਰਵਾਨਗੀ ਉਸ ਦਿਨ ਹੈ। ਜਿਹੜਾ ਸਰੀਰ ਕਰਕੇ ਚੱਲ ਕੇ ਆਇਆ ਉਹਦਾ ਵੀ ਮੁਬਾਰਕ ਹੈ। ਭਾਈ ਸਾਹਿਬ ਭਾਈ ਗੁਰਦਾਸ ਕਹਿੰਦੇ ਨੇ ਚਰਨ ਸ਼ਰਨ ਗੁਰ ਏਕ ਪੈਂਡਾ ਜਾਏ ਚੱਲ, ਸਤਿਗੁਰ ਕੋਟ ਪੈਂਡਾ ਆਗੇ ਹੋਏ ਲੇਤ ਹੈ। ਪਰ ਉਹ ਪੈਰਾਂ ਨਾਲ ਚੱਲਿਆ ਹੋਇਆ ਪ੍ਰਵਾਨ ਉਸ ਦਿਨ ਹੈ ਜਿਸ ਦਿਨ ਸੁਰਤ ਕਰਕੇ ਗੁਰੂ ਵੱਲ ਤੁਰਾਂਗੇ। ਸਤਿਗੁਰ ਇਸੇ ਕਰਕੇ ਕਹਿ ਰਹੇ ਨੇ ਮੇਰੇ ਮਾਲਕ ਜੀ ਤੂੰ ਅਗੰਮ ਹੈ, ਜਿੰਦੇ ਤੱਕ ਪਹੁੰਚ ਨਹੀਂ ਕੀਤੀ ਜਾ ਸਕਦੀ। ਉਹ ਪਰਮਾਤਮਾ ਅਕਾਲ ਪੁਰਖ ਜੀ, ਉਹਦੇ ਹੱਥ ਵਿੱਚ ਇੱਕ ਕਲਮ ਹੈ। ਹੱਥ ਕਲਮ, ਹੱਥ ਦੇ ਥੱਥੇ ਨੂੰ ਸਿਆਰੀ ਸੰਬੰਧ ਕੀ ਹੱਥ ਵਿੱਚ ਉਹਦੇ ਇੱਕ ਕਲਮ ਹੈ। ਤੇ ਪਾਸਤਾ ਪਾਤਸ਼ਾਹ ਜੀ ਕਹਿੰਦੇ ਨੇ ਮਸਤਕ ਲਿਖਾਵਤੀ, ਮਸਤਕ ਦੇ ਕੱਕੇ ਨੂੰ ਵੀ ਸਿਹਾਰੀ ਹੈ, ਇਹ ਵੀ ਸੰਬੰਧ ਕੀ ਮਸਤਕ ਦੇ ਉੱਪਰ ਜਾਂ ਮਸਤਕ ਦੇ ਵਿੱਚ।
ਜਿਹੜੇ ਕਰਮ ਸਤਿਗੁਰ ਪਾਤਸ਼ਾਹ ਕਹਿੰਦੇ ਨੇ ਮਨੁੱਖ ਆਪਣੇ ਜੀਵਨ ਦੇ ਵਿੱਚ ਕਰਦਾ ਹੈ, ਉਹ ਕੀਤੇ ਹੋਏ ਕਰਮਾਂ ਦੇ ਅਨੁਸਾਰ ਪਰਮਾਤਮਾ ਆਪਣੇ ਹੁਕਮ ਰੂਪੀ ਕਲਮ ਦੇ ਨਾਲ ਸਤਿਗੁਰ ਜੀ ਕਹਿੰਦੇ ਨੇ ਇਹਦੇ ਕਰਮ ਜਿਹੜੇ ਨੇ, ਇਹਦੇ ਲੇਖ ਜਿਹੜੇ ਨੇ ਉਹ ਲਿਖ ਰਿਹਾ ਹੈ। ਕਿੱਥੇ ਲਿਖ ਰਿਹਾ ਹੈ? ਮਸਤਕ ਦੇ ਅੰਦਰ। ਇਹ ਬੜੀ ਬੜਾ ਗੰਭੀਰ ਵਿਸ਼ਾ ਜਿਹਨੂੰ ਬਾਣੀ ਵਿੱਚੋਂ ਸਮਝਣਾ ਬੜਾ ਜ਼ਰੂਰੀ ਹੈ। ਆਪਾਂ ਕਿਉਂਕਿ ਸਿਰਫ ਯਤਨ ਜਿੰਨਾ ਹੋ ਸਕਦਾ ਕਰਨਾ ਵੀ ਸਿਰਫ ਟੂ the point ਗੱਲ ਹੋਵੇ, ਪਰ ਜਿੱਥੇ ਕੋਈ ਗੱਲ ਐਸੀ ਹੈ ਜਿਹਨੂੰ ਸਮਝਣਾ ਬੜਾ ਜ਼ਰੂਰੀ ਹੈ, ਉੱਥੇ ਸਮਝਣਾ ਸਾਡਾ ਸਾਰਿਆਂ ਦਾ ਫਰਜ਼ ਬਣਦਾ ਤੇ ਸਮਝਾਉਣਾ ਜਿੰਨੀ ਕੁ ਸਤਿਗੁਰ ਨੇ ਸਾਨੂੰ ਸਮਝ ਦਿੱਤੀ ਹੈ ਉਹ ਸਾਡਾ ਫਰਜ਼ ਬਣਦਾ ਹੈ। ਪਰਮਾਤਮਾ ਨੇ ਕੋਈ ਰੱਬ ਜੀ ਨੇ ਧੁਰੋਂ ਮੱਥੇ ਦੇ ਵਿੱਚ ਲੇਖ ਕੋਈ ਲਿਖ ਕੇ ਨਹੀਂ ਭੇਜੇ। ਜਿਵੇਂ ਆਪਾਂ ਸਾਰੇ ਇੱਕ ਇੱਕ ਮਨੌਤ ਬਣੀ ਹੋਈ ਹੈ ਕਿ ਪਰਮਾਤਮਾ ਨੇ ਤੇ ਸਾਰਿਆਂ ਦੇ ਮੱਥੇ ਤੇ ਲੇਖ ਲਿਖੇ ਹੋਏ ਨੇ। ਨਹੀਂ, ਅਸੀਂ ਜੋ ਕਰਮ ਆਪਣੇ ਜੀਵਨ ਵਿੱਚ ਕਰਦੇ ਹਾਂ, ਤੁਸੀਂ ਬਚਨ ਪੜ੍ਹਦੇ ਹੋ, ਕਿਰਤ ਕਰਮ ਕੇ ਵਿਛੁੜੇ ਕਰ ਕਿਰਪਾ ਮੇਲੋ ਰਾਮ। ਮੇਰਾ ਵਿਛੋੜਾ ਮੇਰੇ ਆਪਣੇ ਕੀਤੇ ਕਰਮਾਂ ਕਰਕੇ ਹੈ, ਰੱਬ ਕਰਕੇ ਨਹੀਂ ਹੈ। ਜੇ ਮੈਂ ਇਹਦੇ ਅਰਥ ਇਹ ਕਰਾਂਗਾ ਵੀ ਨਹੀਂ ਰੱਬ ਜੀ ਨੇ ਮੇਰੇ ਮਸਤਕ ਵਿੱਚ ਲਿਖੇ ਹੋਏ ਨੇ ਲੇਖ, ਤੇ ਫਿਰ ਮੇਰੇ ਖਿਆਲ ਵਿੱਚ ਜਿੰਨਾ ਕੁਝ ਸੰਸਾਰ ਦੇ ਵਿੱਚ ਹੋ ਰਿਹਾ ਹੈ ਫਿਰ ਸਾਰਾ ਕੁਝ ਪਰਮਾਤਮਾ ਦੇ ਹੁਕਮ ਵਿੱਚ ਹੈ। ਫਿਰ ਆਪਾਂ ਕਿਸੇ ਨੂੰ ਬਲੇਮ ਕਰ ਹੀ ਨਹੀਂ ਸਕਦੇ। ਤੇ ਦਾਤਾਰ ਪਿਤਾ ਜੀ ਕਹਿੰਦੇ ਨੇ ਨਹੀਂ, ਉਸ ਦਾਤੇ ਨੇ ਜੋ ਸਾਡੇ ਕੀਤੇ ਹੋਏ ਕਰਮ ਨੇ ਉਹਨਾਂ ਕਰਮਾਂ ਦੇ ਅਨੁਸਾਰ ਜੋ ਲੇਖ ਨੇ ਸਤਿਗੁਰ ਨੇ ਉਹ ਸਾਡੇ ਇਸ ਮਸਤਕ ਵਿੱਚ ਲਿਖੇ ਹੋਏ ਨੇ, ਲਿਖੇ ਜਾ ਰਹੇ ਨੇ ਨਿਰੰਤਰ। ਕਿਵੇਂ ਲਿਖੇ ਜਾ ਰਹੇ ਨੇ? ਜੋ ਅਸੀਂ ਬੀਜਦੇ ਹਾਂ ਅੰਦਰ, ਉਹੋ ਜਿਹਾ ਬੀਜਿਆ ਹੋਇਆ ਸਾਨੂੰ ਅੱਗੇ ਪ੍ਰਾਪਤ ਹੋਈ ਜਾਂਦਾ ਹੈ। ਇਹ ਇੱਕ ਕੁਦਰਤੀ ਨੇਮ ਹੈ। ਇਹਨੂੰ ਇੰਝ ਸਮਝ ਲਓ ਵੀ ਜਿਵੇਂ ਅਸੀਂ ਰੋਡ ਤੇ ਜਾ ਰਹੇ ਹਾਂ, ਅੱਗੇ ਮੈਂ ਬੜੇ ਸੌਖੇ ਢੰਗ ਨਾਲ ਸਮਝਾ ਦਿਆਂ ਜੇ ਗੱਲ ਪਕੜ ਵਿੱਚ ਆ ਜਾਏ। ਅੱਗੇ ਇੱਕ ਲਾਈਟ ਹੈ, ਚੁਰਾਹਾ ਹੈ, ਉਹਦੇ ਤੇ ਸਿਗਨਲ ਲੱਗਾ ਹੈ, ਰੈੱਡ ਲਾਈਟ ਹੈ, ਗ੍ਰੀਨ ਹੈ, ਯੈਲੋ ਹੈ। ਰੈੱਡ ਲਾਈਟ ਦਾ ਮਤਲਬ ਹੈ ਰੁਕਣਾ। ਬੰਦਾ ਵੀਹ ਪੱਚੀ ਲੱਖ ਦੀ ਗੱਡੀ ਲੈ ਕੇ ਆਇਆ ਆਪਣੀ ਮਾਇਆ ਲਾ ਕੇ, ਹੁਣ ਉਹ ਜਦੋਂ ਰੋਡ ਤੇ ਚੱਲੇ ਤੇ ਉਹ ਆਖੇ ਵੀ ਨਹੀਂ ਮੈਂ ਰੋਡ ਟੈਕਸ ਵੀ ਦਿੱਤਾ ਹੈ, ਆਪਣੀ ਪੈਸੇ ਦੀ ਗੱਡੀ ਲਈ ਹੈ, ਮੈਂ ਤੇ ਨਹੀਂ ਰੁਕਦਾ ਭਾਈ, ਮੇਰੀ ਮਰਜ਼ੀ ਹੈ। ਹੁਣ ਜਿਹੜਾ ਨਹੀਂ ਰੁਕੇਗਾ ਨਾ, ਕਿਉਂਕਿ ਉਹ ਇੱਕ ਨੇਮ ਹੈ, ਇੱਕ ਕਾਨੂੰਨ ਹੈ ਜਿਹਦੀ ਪਾਲਣਾ ਕਰਨੀ ਸਾਡਾ, ਮੇਰਾ, ਤੁਹਾਡਾ ਸਾਰਿਆਂ ਦਾ ਫਰਜ਼ ਹੈ। ਜੇ ਨਹੀਂ ਕਰਾਂਗੇ ਉਹਦਾ ਖਮਿਆਜਾ ਸਾਨੂੰ ਉਸ ਥਾਂ ਤੇ ਤੁਰੰਤ ਭੁਗਤਣਾ ਪਏਗਾ।
ਤੇ ਸਤਿਗੁਰੂ ਜੀ ਕਹਿੰਦੇ ਨੇ ਇਸੇ ਤਰ੍ਹਾਂ ਰੱਬ ਜੀ ਦੇ ਨੇ ਸੰਸਾਰ ਦੇ ਅੰਦਰ ਹੁਕਮ ਕਰਤੇ ਨੇ, ਜਿਹੜਾ ਹੁਕਮ ਜਿਹਦੀ ਗੱਲ ਆਪਾਂ ਕੱਲ੍ਹ ਦੇ ਸ਼ਲੋਕ ਵਿੱਚ ਕੀਤੀ ਸੀ। ਹੁਣ ਉਹ ਜਿਹੜਾ ਹੁਕਮ ਹੈ ਨਾ, ਸਤਿਗੁਰ ਕਹਿੰਦੇ ਨੇ ਉਸ ਹੁਕਮ ਦੇ ਅੰਦਰ ਬੰਦਾ ਰਹਿ ਕੇ ਜਦੋਂ ਕਰਮ ਸਾਰੇ ਲਿਖੇ ਜਾ ਰਹੇ ਨੇ, ਉਹਦੇ ਅੰਦਰ ਬੀਜੇ ਸਭ ਬੀਜ ਜਾ ਰਹੇ ਨੇ, ਬੁਰੇ ਵੀ ਭਲੇ ਵੀ। ਹੁਣ ਪ੍ਰਗਟ ਬੀਜੇ ਹੋਏ ਬੀਜ ਦੇ ਅਨੁਸਾਰ ਹੋਣਾ। ਇਸ ਕਰਕੇ ਪਾਤਸ਼ਾਹ ਜੀ ਨੇ ਤੇ ਸ਼ਬਦ ਵਰਤਿਆ ਹੈ ਕਿ ਉਸ ਦਾਤੇ ਦੇ ਅਗੰਮ ਪਰਮਾਤਮਾ ਦੇ ਹੱਥ ਵਿੱਚ ਇੱਕ ਕਲਮ ਹੈ ਹੁਕਮ ਦੀ, ਜਿਸ ਕਲਮ ਦੇ ਨਾਲ ਸਾਡੇ ਮਸਤਕ ਦੇ ਅੰਦਰ, ਸਾਡੇ ਮਾਈਂਡ ਦੇ ਅੰਦਰ, ਸਾਡੀ ਸੁਰਤ ਦੇ ਅੰਦਰ ਉਹ ਪਰਮਾਤਮਾ ਸਾਡੇ ਕੀਤੇ ਹੋਏ ਕਰਮਾਂ ਦੇ ਅਨੁਸਾਰ ਲੇਖ ਨਿਰੰਤਰ ਲਿਖ ਰਿਹਾ ਹੈ। ਉਰਜ ਰਹਿਓ ਸਭ ਸੰਗ।